ਸਮੇਂ ਤੋਂ ਅੰਮ੍ਰਿਤਸਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਗੰਦੇ ਪਾਣੀ ਦੀ ਸਮੱਸਿਆ ਸਾਹਮਣੇ ਆ ਰਹੀ ਹੈ ਅਤੇ ਲੋਕਾਂ ਦੇ ਘਰਾਂ ਦੇ ਵਿੱਚ ਟੂਟੀਆਂ ਰਾਹੀਂ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ, ਜਿਸ ਦੇ ਚੱਲਦਿਆਂ ਅੰਮ੍ਰਿਤਸਰ ਸੰਧੂ ਕਲੋਨੀ ਵਾਰਡ ਨੰਬਰ ਤੇਰਾਂ ਦੇ ਇਲਾਕਾ ਵਾਸੀਆਂ ਵੱਲੋਂ ਪਾਣੀ ਦੀਆਂ ਬੋਤਲਾਂ ਹੱਥ ਵਿੱਚ ਫੜ ਕੇ ਅੰਮ੍ਰਿਤਸਰ ਪ੍ਰਸ਼ਾਸਨ ਖਿਲਾਫ ਰੋਸ ਜ਼ਾਹਿਰ ਕੀਤਾ ਗਿਆ। ਅੰਮ੍ਰਿਤਸਰ ਨਗਰ ਨਿਗਮ ਦੇ ਕਮਿਸ਼ਨਰ ਗੁਲਪ੍ਰੀਤ ਸਿੰਘ ਔਲਖ ਨੇ ਕਿਹਾ ਕਿ ਇਸ ਸੰਬੰਧੀ ਉਹਨਾਂ ਕੋਲ ਕਈ ਸ਼ਿਕਾਇਤਾਂ ਵੀ ਆਈਆਂ ਹਨ ਅਤੇ ਹੁਣ ਇੰਟਰਨੈਸ਼ਨਲ ਕੰਪਨੀਆਂ ਨਾਲ ਸੰਪਰਕ ਕਰ ਰਹੇ ਹਨ ਜੋ ਕਿ ਸੀਵਰੇਜ ਸਿਸਟਮ ਨੂੰ ਵੱਖਰਾ ਕਰ ਸਕਣ, ਜਿਸ ਦੇ ਲਈ ਲੁਧਿਆਣਾ ਤੋਂ ਵੀ ਕੰਪਨੀਆਂ ਆ ਰਹੀਆਂ ਹਨ ਅਤੇ ਇੱਕ ਰਿਪੋਰਟ ਵੀ ਬਣਾਈ ਜਾ ਰਹੀ ਹੈ ਅਤੇ ਜਲਦ ਇਸ ਪਾਣੀ ਦੀ ਸਮੱਸਿਆ ਦਾ ਹੱਲ ਕੀਤਾ ਜਾਵੇਗਾ।
ਸੰਧੂ ਕਲੋਨੀ ਹੈ, ਪਾਣੀ ਬਹੁਤ ਗੰਦਾ, ਸਾਨੂੰ ਪਾਣੀ ਬਹੁਤ ਮੁਸ਼ਕਲ ਹੈਗੀ ਹੈ। ਇੱਕ ਆਪਣੇ ਸੀਵਰਾਂ ਦੀ ਬਹੁਤ ਮੁਸ਼ਕਲ ਹੈਗੀ ਹੈ। ਸਾਡੇ ਬਾਰਾਂ ਮਹੀਨੇ ਭਰੇ ਰਹਿੰਦੇ, ਬਾਰਾਂ ਮਹੀਨੇ ਪਾਣੀ ਗੰਦਾ ਆਉਂਦਾ ਹੈ, ਸਾਲ ਡੇਢ ਸਾਲ ਤੋਂ। ਅੱਜ ਤੇ ਮੇਰਾ ਐਕਵਾਗਾਰਡ ਬਿਲਕੁਲ ਬੰਦ ਹੋ ਗਿਆ ਜੀ, ਤੇ ਮੈਂ ਚੌਥੀ ਗਲੀ ਜਾ ਕੇ ਪਾਣੀ ਭਰ ਕੇ ਲਿਆਈ ਹਾਂ। ਮੈਂ ਝੂਠ ਨਹੀਂ ਬੋਲਦੀ, ਮੈਂ ਉਧਰੋਂ ਜਾ ਕੇ ਪਾਣੀ ਵਾਟਰ ਕੂਲਰ ਭਰ ਕੇ ਲਿਆਂਦਾ। ਤੇ ਦੱਸੋ ਇਸ ਤਰ੍ਹਾਂ ਕਿੰਨੇ ਕੁ ਅਸੀਂ ਵਾਟਰ ਕੂਲਰ ਭਰ ਕੇ ਸਾਡਾ ਹੱਲ ਹੋਏਗਾ? ਬਹੁਤ ਦੱਸੋ ਕਿ ਨਹਾਉਣ ਤੋਂ ਹੀ ਮੁਸ਼ਕਲ ਜੇ, ਬੱਚੇ ਨਹਾਉਂਦੇ ਨਹੀਂ, ਬੋ ਪਾਣੀ ਇੱਕ ਗੰਦਾ ਹੈਗਾ, ਬੋ ਬੜੀ ਆ ਰਹੀ ਹੈ, ਬੱਚੇ ਨਹਾਉਂਦੇ ਨਹੀਂ, ਕੀ ਕਰੀਏ? ਕਿੱਥੇ ਬੱਚੇ ਨਹਾਉਣ ਵਾਸਤੇ ਭੇਜੀਏ? ਰਿਸ਼ਤੇਦਾਰ ਕੀ ਕਹਿੰਦੇ? ਉਹ ਕਹਿੰਦੇ ਤੁਹਾਡੇ ਪਾਣੀ ਪੀਣ ਨੂੰ ਦਿਲ ਨਹੀਂ ਕਰਦਾ, ਅਸੀਂ ਤੁਹਾਡੇ ਕੋਲ ਕੀ ਬੋ ਆਉਂਦੀ ਹੈ। ਮੈਂ ਖੁਦ ਬਿਮਾਰ ਹੋ ਗਈ, ਮੈਨੂੰ ਇਨਫੈਕਸ਼ਨ ਹੋ ਗਈ ਹੈ। ਹੈਂ, ਕੀ ਕਰੀਏ ਕਿਸੇ ਕੋਲ? ਮੇਰੇ ਕਿੰਨੇ ਦਿਨਾਂ ਪੇਟ ਦਰਦ ਸੀ, ਮੈਂ ਪੁੱਛੋ ਜਾ ਕੇ ਟੀਕੇ ਲਵਾ ਰਹੀ, ਪੇਟ ਦਰਦ ਜਾ ਰਹੀ ਪਾਣੀ ਕਰਕੇ।
ਵਾਰਡ ਨੰਬਰ ਤੇਰਾਂ, ਗਲੀ ਨੰਬਰ ਦੋ, ਸੰਧੂ ਕਲੋਨੀ ਦੇ ਰਹਿਣ ਵਾਲੇ ਹਾਂ। ਇੱਥੇ ਜਿਹੜਾ ਮੁਹੱਲੇ ਦੀਆਂ ਜਿੰਨੀਆਂ ਗਲੀਆਂ ਹੈ, ਇਹਨਾਂ ਦੇ ਸੀਵਰੇਜ ਦੀ ਪਾਈਪ ਲੀਕੇਜ ਹੈ, ਪਾਣੀ ਦੀਆਂ ਪਾਈਪਾਂ ਲੀਕੇਜ ਹੈ। ਪ੍ਰਸ਼ਾਸਨ ਨੂੰ ਬਹੁਤ ਕੰਪਲੇਂਟ ਕਰ ਚੁੱਕੇ ਆ, ਸਾਲ ਤੋਂ ਉੱਤੇ ਗੱਲ ਹੋ ਗਈ ਆ। ਪਾਣੀ ਤੁਹਾਡੇ ਆ ਸਾਹਮਣੇ ਜੇ, ਇਹਨਾਂ ਨੂੰ ਕਹੋ ਆ ਕੇ ਪੀਓ, ਭਾਂਡੇ ਧੋਵੋ, ਆਪਣੇ ਕੱਪੜੇ ਧੋਵੋ ਤੇ ਨਾਲ ਨਹਾਓ, ਸਾਨੂੰ ਵਿਖਾਓ ਪੀ ਕੇ। ਮੁੱਲੋਂ ਅਸੀਂ ਪਾਣੀ ਲੈ ਆਉਂਦੇ ਹਾਂ। ਘਰ ਦੇ ਬੱਚਿਆਂ ਦੀ ਸਿਹਤਾਂ ਖਰਾਬ, ਬਜ਼ੁਰਗਾਂ ਦੀਆਂ ਸਿਹਤਾਂ ਖਰਾਬ ਹੁੰਦੀਆਂ, ਕੋਈ ਇਹਨਾਂ ਨੂੰ ਅਸਰ ਨਹੀਂ ਹੋਣ ਦਿਆ। ਕਿੰਨੀਆਂ ਕੰਪਨੀਆਂ, ਠੀਕ ਹੈ। ਸਾਡੀ ਬਸ ਪ੍ਰਸ਼ਾਸਨ ਤੋਂ ਇਹ ਬੇਨਤੀ ਆ, ਸਾਡੀ ਵਾਰਡ ਦੀ ਗਲੀ ਦੀ ਜਿਹੜੀ ਮਸਲਾ ਆ ਉਹ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਕਹਿੰਦੇ ਚਾਰ ਮਹੀਨੇ ਲੱਗਣੇ, ਛੇ ਮਹੀਨੇ ਲੱਗਣੇ, ਹੱਲ ਕੋਈ ਨਹੀਂ ਜੇ ਹੋਣ ਦਿਆ। ਮੇਲਾਂ ਪਾਈਆਂ, ਠੀਕ ਹੈ, ਕਾਰਪੋਰੇਸ਼ਨ ਦੇ ਆਨਲਾਈਨ ਪੋਰਟਲ ਤੇ ਆਨਲਾਈਨ ਪੋਰਟਲ ਤੇ ਮੇਲਾਂ ਪਾ- ਉਹ ਕੰਪਲੇਂਟ ਲੋਕ ਕੀਤੀ ਹੈ, ਸਭ ਕੁਝ ਕੀਤਾ ਆ। ਗਲੀ ਵਾਲਿਆਂ ਨੇ ਮੇਲਾਂ ਪਾਈਆਂ, ਹੱਲ ਕੋਈ ਨਹੀਂ ਜੇ ਹੋਇਆ। ਸਾਰੇ ਇਲਾਕੇ 'ਚ ਜੀ, ਸਾਰੇ ਇਲਾਕੇ 'ਚ ਆ, ਇੱਕ ਦੋ ਗਲੀ ਨਹੀਂ ਆ, ਜਿੰਨਾ ਇਲਾਕਾ ਇੱਧਰ ਵਾਰਡ ਨੰਬਰ ਤੇਰਾਂ ਦਾ ਸਾਰੇ ਮੁਸ਼ਕਲ ਆ। ਜਿਹੜੀ ਮਰਜ਼ੀ ਗਲੀ 'ਚ ਆ ਕੇ ਵੇਖ ਲਓ ਜੀ। ਸਾਡੀ ਮੰਗ ਇਹੀ ਹੈ ਕਿ ਸਾਡਾ ਪਾਣੀ ਸਾਫ਼ ਕੀਤਾ ਜਾਵੇ, ਸੀਵਰੇਜ ਦੀ ਜਿਹੜੀ ਪ੍ਰੋਬਲਮ ਆ ਉਹ ਸਹੀ ਹੱਲ ਕੀਤੀ ਜਾਵੇ। ਦੋ ਕੁ ਡੰਡੇ ਮਾਰ ਕੇ ਚੱਲ ਜਾਂਦੇ, ਪੰਦਰਾਂ ਦਿਨ ਬਾਅਦ ਫੇਰ ਸੀਵਰ ਭਰ ਜਾਂਦਾ ਜੀ। ਹੱਲ ਪਰਮਾਨੈਂਟ ਨਹੀਂ ਹੋਣ ਦਿਆ।
ਸੀਵਰੇਜ ਦੇ ਪਾਣੀ ਲਈ ਸਾਡੇ ਕੋਲ ਅੱਜ ਵੀ ਜਿਵੇਂ ਆਪਾਂ ਬੋਲ ਰਹੇ ਹਾਂ ਤੇ ਮੇਰੇ ਕੋਲ ਇੱਕ ਇੰਟਰਨੈਸ਼ਨਲ ਕੰਪਨੀ ਆਈ ਹੋਈ ਹੈ, ਜਿਹੜਾ ਸਾਰੇ ਜਿੰਨੇ ਵੀ ਸੀਵਰੇਜ ਸਿਸਟਮ ਹੈ ਪੂਰਾ ਲੁਧਿਆਣੇ ਦਾ, ਉਹਦੀ ਸਟੱਡੀ ਕਰ ਰਹੀ ਹੈ। ਉਹ ਸਟੱਡੀ ਕਰਕੇ ਸਾਨੂੰ ਇੱਕ ਰਿਪੋਰਟ ਸਬਮਿਟ ਕਰੇਗੀ ਕਿ ਸਾਡੇ ਸੀਵਰੇਜ ਦੇ ਇਸ ਵੇਲੇ ਕੀ ਸਿਚੁਏਸ਼ਨ, ਕਰੰਟ ਸਿਚੁਏਸ਼ਨ ਕੀ ਹੈ।
ਉਹਦੇ ਹਿਸਾਬ ਨਾਲ ਅਸੀਂ ਅੱਗੇ ਪਲਾਨ ਕਰ ਰਹੇ ਹਾਂ ਕਿ ਵੀ ਇਹਦਾ ਫੇਜ਼ ਵਾਈਜ਼ ਇਹਦਾ ਇੱਕ ਹੱਲ ਕਰਕੇ ਤੇ ਇਹ ਪਰਮਾਨੈਂਟਲੀ ਇਹਨੂੰ ਇੱਕ ਰਿਜ਼ੋਲਵ ਕੀਤਾ ਜਾਏ, ਤਾਂ ਕਿ ਅੱਗੇ ਵਾਸਤੇ ਕਦੇ ਸੀਵਰੇਜ ਦੀ ਪ੍ਰੋਬਲਮ ਨਾ ਆਵੇ ਤੇ ਮੇਨਟੇਨੈਂਸ ਲਈ ਇੱਕ ਪਰਮਾਨੈਂਟ ਕੰਪਨੀ ਹੀ ਲਾ ਦਿੱਤੀ ਜਾਵੇ ਜਿਹੜੀ ਇਹਨੂੰ ਪੂਰਾ ਮੇਨਟੇਨ। ਪੀਣ ਵਾਲਾ ਪਾਣੀ ਜਿਹੜਾ ਜਿੱਥੇ ਜਿੱਥੇ ਦਿੱਕਤ ਆਉਂਦੀ, ਬਟ ਉਹ ਨੱਬੇ ਪਰਸੈਂਟ ਜਦੋਂ ਸੀਵਰੇਜ ਦੀ ਪ੍ਰੋਬਲਮ ਹੱਲ ਹੋਏਗੀ ਤਾਂ ਪਾਣੀ ਦੇ ਪ੍ਰੋਬਲਮ ਤੁਹਾਡੀ ਆਪਣੇ ਆਪ ਹੀ ਹੱਲ ਹੋ ਜਾਏਗੀ। ਪਾਣੀ ਦੀ ਪ੍ਰੋਬਲਮ ਉਦੋਂ ਹੀ ਆਉਂਦੀ ਹੈ ਜਦੋਂ ਸੀਵਰੇਜ ਚੋਕ ਹੁੰਦਾ ਹੈ ਤੇ ਉਹ ਬੈਕਫਲੋ ਨਾਲ ਉਹ ਪਾਣੀ ਜਿਹੜਾ ਹੈ ਉਹ ਪਾਣੀ ਦੀਆਂ ਪਾਈਪਾਂ ਵਿੱਚ ਐਂਟਰ ਕਰਦਾ ਹੈ।
ਤੁਹਾਡੇ ਨਾਲ ਸਾਂਝੀਆਂ ਕੀਤੀਆਂ ਇਹ ਤਸਵੀਰਾਂ ਵਾਰਡ ਨੰਬਰ ਤੇਰਾਂ ਸੰਧੂ ਕਲੋਨੀ ਦੀਆਂ ਹਨ, ਜਿੱਥੇ ਲੋਕਾਂ ਦੇ ਘਰ ਵਿੱਚ ਪੀਣ ਵਾਲਾ ਪਾਣੀ ਗੰਦਾ ਆ ਰਿਹਾ ਹੈ। ਗੱਲਬਾਤ ਕਰਦੇ ਹੋਏ ਲੋਕਾਂ ਨੇ ਨਗਰ ਨਿਗਮ ਦੇ ਅਧਿਕਾਰੀਆਂ ਕੋਲ ਗੁਹਾਰ ਲਗਾਈ ਹੈ ਕਿ ਜਿਹੜਾ ਉਹਨਾਂ ਦੇ ਘਰ ਵਿੱਚ ਗੰਦਾ ਪਾਣੀ ਪੀਣ ਵਾਸਤੇ ਆ ਰਿਹਾ, ਉਸ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ। Amritsar Fastway khabarnama ਲਈ ਰਕੇਸ਼ ਕੁਮਾਰ।